DD Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਪ੍ਰੋਗਰਾਮ ਅੱਜ ਦੀ ਚਰਚਾ 'ਚ ਬਹੁਤ-ਬਹੁਤ ਸਵਾਗਤ। ਦੋਸਤੋ, ਸਵੱਛਤਾ ਹੀ ਜੀਵਨ ਹੈ। ਸੋ ਇਸ ਸਲੋਗਨ ਨੂੰ ਅਗਰ ਸਾਰਥਕ ਕਰਨਾ ਹੋਏ ਤਾਂ ਅਸੀਂ ਇੱਕ ਬਹੁਤ ਵੱਡਾ ਅਭਿਆਨ ਭਾਰਤ ਦੇ ਵਿੱਚ ਸਾਡੇ ਦੇਸ਼ ਦੇ ਮਾਨਨੀय ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਨੇ ਸ਼ੁਰੂ ਕੀਤਾ, ਸਵੱਛ ਭਾਰਤ ਅਭਿਆਨ। ਇਹ ਅਭਿਆਨ ਕੀ ਹੈ, ਕਿਸ ਤਰੀਕੇ ਨਾਲ ਅਸੀਂ ਆਪਣਾ ਆਲਾ ਦੁਆਲਾ ਸਾਫ਼ ਕਰ ਸਕਦੇ ਹਾਂ, ਆਪਣਾ ਦੇਸ਼ ਜਿਹੜਾ ਉਸ ਨੂੰ ਪੂਰੀ ਦੁਨੀਆ ਵਿੱਚ ਉਸ ਦੀ ਇਮੇਜ ਜਿਹੜੀ ਹੈ, ਪਰਸੈਪਸ਼ਨ ਚੇਂਜ ਕਰ ਸਕਦੇ ਹਾਂ ਕਿ ਭਾਰਤ ਕਿੰਨਾ ਸਾਫ਼ ਸੁਥਰਾ ਔਰ ਕਿਸ ਤਰੀਕੇ ਨਾਲ ਅਸੀਂ ਇਹਦੇ ਵਿੱਚ ਆਪਣਾ ਯੋਗਦਾਨ ਪਾ ਸਕਦੇ ਹਾਂ। ਸੋ ਇਸ ਅਭਿਆਨ ਦੀ ਜਦੋਂ ਚਰਚਾ ਕਰਦੇ ਹਾਂ ਤਾਂ ਅਸੀਂ ਸਟੂਡੀਓ 'ਚ ਬਹੁਤ ਹੀ ਖਾਸ ਮਾਹਿਰ ਮਹਿਮਾਨ ਬੁਲਾਏ। ਸਭ ਤੋਂ ਪਹਿਲਾਂ ਤਾਰੁਫ, ਮੇਰੇ ਨਾਲ ਬੈਠੇ ਹਨ ਸ਼੍ਰੀ ਸੁਰਿੰਦਰ ਅਗਰਵਾਲ ਜੀ, ਜੋ ਕਿ ਅਖਿਲ ਭਾਰਤੀ ਅਗਰਵਾਲ ਸੰਮੇਲਨ ਪੰਜਾਬ ਦੇ ਪ੍ਰਧਾਨ ਨੇ, ਉੱਘੇ ਸਮਾਜ ਸੇਵਕ ਨੇ ਔਰ ਸਮਾਜ ਦੇ ਵਿੱਚ ਆਪਣੀ ਵਿਲੱਖਣ ਪਹਿਚਾਣ ਰੱਖਦੇ। ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਮੇਰੇ ਨਾਲ ਬੈਠੇ ਹਨ ਸ਼੍ਰੀ ਤੁਸ਼ਾਰ ਪੁੰਜ ਜੀ, ਜੋ ਕਿ ਪ੍ਰੋ ਚਾਂਸਲਰ ਨੇ ਸ਼੍ਰੀ ਸਾਈ ਯੂਨੀਵਰਸਿਟੀ ਪਾਲਮਪੁਰ। ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਸੋ ਚਰਚਾ ਸ਼ੁਰੂ ਕਰਦੇ ਹਾਂ ਸਰ, ਸਭ ਤੋਂ ਪਹਿਲਾਂ ਤੁਹਾਡੇ ਕੋਲੋਂ ਕਿ ਸਵੱਛ ਭਾਰਤ ਅਭਿਆਨ ਦੀ ਸ਼ੁਰੂਆਤ ਕਿਸ ਤਰ੍ਹਾਂ ਹੋਈ ਔਰ ਤੁਹਾਡਾ ਕੀ ਅਨੁਭਵ ਹੈ ਇਸ ਅਭਿਆਨ ਨੂੰ ਲੈ ਕੇ?
ਸਵੱਛ ਭਾਰਤ ਦੀ ਸ਼ੁਰੂਆਤ ਦੋ ਅਕਤੂਬਰ ਦੋ ਹਜ਼ਾਰ ਚੌਦਾਂ ਵਿੱਚ ਸਟਾਰਟ ਹੋਈ। ਇਹ ਜਦੋਂ ਸਟਾਰਟ ਹੋਈ ਹੈ, ਲੋਕਾਂ ਨੂੰ ਸਾਰਿਆਂ ਨੂੰ ਪਤਾ ਹੈ ਬਈ ਇਹ ਸਵੱਛ ਭਾਰਤ ਹੋਣਾ ਚਾਹੀਦਾ, ਲੇਕਿਨ ਨੈਸ਼ਨਲ ਲੈਵਲ 'ਤੇ ਜਦੋਂ ਇਹ ਸਟਾਰਟ ਹੋਈ ਤੇ ਲੋਕਾਂ ਅਵੇਅਰਨੈਸ ਆਈ। ਉਸ ਅਵੇਅਰਨੈਸ ਦੇ ਵਿੱਚ ਹਰ ਪਾਸੇ, ਹਰ ਪੱਖ ਦੇ ਵਿੱਚ ਲੋਕਾਂ ਨੇ ਕੰਮ ਕਰਨਾ ਸ਼ੁਰੂ ਕਰਤਾ ਹੈਗਾ। ਅਤੇ ਜਦੋਂ ਉਹ ਨਿਕਲਦੇ ਆ, ਦੇਖਦੇ ਆ ਵੀ ਸਾਡੀ ਇੱਕ ਮੁਹਿੰਮ ਬਣ ਚੁੱਕੀ ਹੈ ਕਿ ਇਹਨੂੰ ਅਸੀਂ ਸਵੱਛ ਭਾਰਤ ਕਰਨਾ, ਹਰ ਆਸਾ ਪਾਸਾ ਆਪਣਾ ਸਾਫ਼ ਕਰਨਾ, ਅਤੇ ਇਹ ਬਹੁਤ ਜ਼ਰੂਰੀ ਹੋ ਗਿਆ ਔਰ ਕਰਨਾ ਵੀ ਚਾਹੀਦਾ ਹੈ। ਹੌਲੀ ਹੌਲੀ ਲੋਕਾਂ ਨੇ ਇਸ ਵੇਲੇ ਆਪਣਾ ਧਿਆਨ ਦੇਣਾ ਸ਼ੁਰੂ ਕਰਤਾ ਹੈਗਾ ਅਤੇ ਹੌਲੀ ਹੌਲੀ ਜਦੋਂ ਕੰਮ ਸ਼ੁਰੂ ਹੋਇਆ ਇਹ ਸਫਾਈ ਦਾ, ਅਤੇ ਲੋਕਾਂ ਨੇ ਇਸ ਵੇਲੇ ਆਪਣਾ ਚਾਰੇ ਪਾਸੇ ਇਸ ਵੇਲੇ ਧਿਆਨ ਦੇਣਾ ਸ਼ੁਰੂ ਕਰਤਾ ਹੈਗਾ।
ਆਪਣਾ ਯੋਗਦਾਨ ਪਾ ਰਹੇ। ਮੈਂ ਤੁਸ਼ਾਰ ਜੀ, ਦੇਸ਼ ਦੇ ਪ੍ਰਧਾਨ ਮੰਤਰੀ ਜਦੋਂ ਕਿਸੇ ਚੀਜ਼ ਦਾ ਆਹਵਾਨ ਕਰਦੇ ਆ ਤਾਂ ਜਨਮਾਨਸ ਦਾ ਕੀ ਰਿਐਕਸ਼ਨ ਹੁੰਦਾ ਔਰ ਕਿਸ ਤਰੀਕੇ ਦੇ ਨਾਲ ਉਹਦਾ ਇੱਕ ਪੋਜ਼ਿਟਿਵ ਇੰਪੈਕਟ ਤੁਸੀਂ ਦੇਖਦੇ ਹੋ ਕਿ ਗਰਾਊਂਡ ਪੱਧਰ ਦੇ ਉੱਤੇ ਨਜ਼ਰ ਆਉਂਦਾ?
ਅ, ਮੈਨੂੰ ਲੱਗਦਾ ਹੈ ਕਿ ਸੰਜੀਵ ਜੀ, ਜਦੋਂ ਕੋਈ ਇੱਕ ਡਾਇਰੈਕਟ ਡਾਇਰੈਕਸ਼ਨ ਸਾਨੂੰ ਮਿਲਦੀ ਹੈ ਵੱਡੇ ਸਾਡੇ ਪ੍ਰਧਾਨ ਮੰਤਰੀ ਜੀ ਤੋਂ, ਉਸ ਚੀਜ਼ ਦਾ ਇੰਪੈਕਟ ਥੱਲੇ ਆਂਦੇ ਆਂਦੇ ਬਹੁਤ ਟਾਈਮ ਲੱਗ ਜਾਂਦਾ।
ਜੀ।
ਪਰ ਉਹ ਜਿਹੜਾ ਵਿਜ਼ਨਰੀ ਸਟੈਪ ਸੀਗਾ ਸਵੱਛ ਭਾਰਤ ਨੂੰ ਲਾਂਚ ਕਰਨ ਦਾ, ਮੈਨੂੰ ਲੱਗਦਾ ਹੈ ਕਿ ਜੇ ਅੱਜ ਤੁਸੀਂ ਦੇਖੋ ਕਿ ਹਰ ਲੈਵਲ ਤੇ, ਚਾਹੇ ਉਹ ਪਿੰਡ ਲੈਵਲ ਤੇ, ਚਾਹੇ ਉਹ ਸਿਟੀ ਲੈਵਲ ਤੇ, ਚਾਹੇ ਉਹ ਸਟੇਟ ਲੈਵਲ ਤੇ ਜਾਂ ਦੇਸ਼ ਲੈਵਲ ਤੇ, ਹਰ ਕੋਈ ਆਪਣੇ ਆਪਣੇ ਐਫਰਟਸ ਪਾ ਰਿਹਾ ਹੈ ਕਿ ਅਸੀਂ ਆਪਣਾ ਆਲਾ ਦੁਆਲਾ ਸਾਫ਼ ਰੱਖੀਏ।
ਜੀ।
ਤੇ ਸੋਚ ਬਦਲਣ ਦਾ ਜਿਹੜਾ ਕੰਮ ਅੱਜ ਤੋਂ ਗਿਆਰਾਂ ਬਾਰਾਂ ਸਾਲ ਪਹਿਲੇ ਜੋ ਸ਼ੁਰੂ ਹੋਇਆ, ਸੋਚ ਬਦਲੀ ਗਈ। ਹੁਣ ਲੋਕੀ ਆਪ, ਮੈਂ ਯੂਥ ਦੀ ਗੱਲ ਕਰਾਂ ਜਾਂ ਮੈਂ ਕਾਲਜ ਸਟੂਡੈਂਟਸ ਜਾਂ ਸਕੂਲ ਸਟੂਡੈਂਟਸ ਦੀ ਗੱਲ ਕਰਾਂ, ਉਹ ਆਪ ਆਪਣੀ ਬੋਟਲ ਕੈਰੀ ਕਰਨਾ ਸ਼ੁਰੂ ਕਰਤਾ ਹੈ। ਲੋਕਾਂ ਦਾ ਮਤਲਬ ਇੱਕ ਬਿਹੇਵੀਅਰਲ ਚੇਂਜ ਜੋ ਉੱਪਰੋਂ ਸ਼ੁਰੂ ਹੋਇਆ ਸੀ ਐਜ਼ ਅ ਮੈਂਡੇਟ ਕਿ ਸਿਰਫ ਸਵੱਛ ਸਵੱਛ ਭਾਰਤ ਅਭਿਆਨ ਸ਼ੁਰੂ ਕਰਨਾ ਹੈ, ਹੁਣ ਉਹ ਰੋਜ਼ਮਰਰਾ ਦੀ ਜ਼ਿੰਦਗੀ ਤੱਕ ਪਹੁੰਚਣਾ ਸ਼ੁਰੂ ਹੋ ਗਿਆ।
ਜੀ। ਬੜਾ ਇੰਪੋਰਟੈਂਟ ਹੈ ਕਿ ਪ੍ਰਧਾਨ ਮੰਤਰੀ ਦਾ ਆਹਵਾਨ ਜਿਹੜਾ ਲੋਕਾਂ ਤੱਕ ਉਹ ਜਨਮਾਨਸ ਦੇ ਉੱਤੇ ਨਜ਼ਰ ਆਉਂਦਾ। ਸਰ, ਆਮ ਤੌਰ ਤੇ ਜਦੋਂ ਕੋਈ ਇਹੋ ਜਿਹੀ ਵੱਡੀ ਈਵੈਂਟ ਸ਼ੁਰੂ ਹੁੰਦਾ, ਵੱਡਾ ਮੁਹਿੰਮ ਸ਼ੁਰੂ ਹੁੰਦੀ ਹੈ, ਤਾਂ ਉਸ ਵੇਲੇ ਇਹ ਸਰਕਾਰੀ ਤੰਤਰ ਤੱਕ ਸੀਮਤ ਹੋ ਕੇ ਰਹਿ ਜਾਂਦਾ ਕਿ ਸਰਕਾਰ ਦਾ ਫੰਕਸ਼ਨ ਹੈ, ਲੇਕਿਨ ਪਹਿਲੀ ਵਾਰੀ ਅਸੀਂ ਦੇਖਦੇ ਹਾਂ ਕਿ ਇਹਦੇ ਵਿੱਚ ਆਮ ਬੰਦੇ ਦਾ ਇੰਪੋਰਟੈਂਟ ਰੋਲ ਜਿਹੜਾ ਬੜਾ ਤਰੀਕੇ ਨਾਲ ਦੇਖਦੇ ਪਏ। ਸੋ ਇਹਨੂੰ ਤੁਸੀਂ ਕਿੱਦਾਂ ਡਿਫਾਈਨ ਕਰੋਗੇ?
ਜਦੋਂ ਉੱਪਰਲੇ ਲੈਵਲ 'ਤੇ ਇਹ ਮੁਹਿੰਮ ਚਾਲੂ ਹੁੰਦੀ ਹੈ ਅਤੇ ਲੋਕਾਂ ਦਾ ਮਾਈਂਡ ਚੇਂਜ ਹੁੰਦਾ, ਆਮ ਲੋਕ ਕਰਦੇ ਹੈ, ਲੇਕਿਨ ਆਫੀਸ਼ੀਅਲੀ ਉਹਨੂੰ ਸਾਫ਼ ਸੁਥਰੇ ਢੰਗ ਨਾਲ ਸ਼ੁਰੂਆਤ ਨਹੀਂ ਨਹੀਂ ਕਰਦੇ। ਲੇਕਿਨ ਜਦੋਂ ਇਹ ਮੁਹਿੰਮ ਚੱਲੀ ਹੈ, ਉਹਦੇ ਹਿਸਾਬ ਨਾਲ ਲੋਕਾਂ ਦੇ ਵਿਚਾਰ ਬਦਲੇ, ਲੋਕਾਂ ਨੇ ਆਪਣੇ ਪਾਸੇ ਦੇਖਿਆ, ਉਹਦਾ ਫਾਇਦਾ ਵੀ ਹੋਇਆ। ਹਰ ਪਾਸੇ ਜਦੋਂ ਸਫਾਈ ਹੁੰਦੀ ਹੈ, ਕੋਈ ਗੱਲਬਾਤ ਹੁੰਦੀ ਹੈ, ਤਾਂ ਆਦਮੀ ਕਹਿੰਦਾ ਕਹਿੰਦਾ ਯਾਰ ਇਹ ਕਰਨ ਨਾਲ ਸਾਨੂੰ ਬੜਾ ਫਾਇਦਾ ਹੋਇਆ ਹੈਗਾ।
ਜੀ।
ਅਤੇ ਇਹ ਜਿਹੜੀ ਗੱਲਾਂ ਹੁੰਦੀਆਂ ਜਦੋਂ ਦਿਮਾਗ ਦੇ ਵਿੱਚ ਆਉਂਦੀ ਹੈ, ਇਕੱਲੀ ਸਰਕਾਰ ਹੀ ਨਹੀਂ, ਸਾਨੂੰ ਆਪਣੇ ਨੂੰ ਵੀ ਆਪਣਾ, ਜਿਵੇਂ ਆਪਾਂ ਘਰ ਸਾਫ਼ ਕਰਦੇ ਹਾਂ, ਜਦੋਂ ਘਰੋਂ ਨਿਕਲਦੇ ਹਾਂ ਤਾਂ ਆਪਣੇ ਘਰ ਦੀ ਸਫਾਈ ਸਵੇਰੇ ਸ਼ਾਮ ਰੋਜ਼ ਕਰਦੇ ਹਾਂ। ਆਮ ਪਬਲਿਕ ਨੂੰ, ਆਮ ਲੋਕਾਂ ਨੂੰ ਇਹ ਵੀ ਕਰਨਾ ਚਾਹੀਦਾ ਕਿ ਜਦੋਂ ਘਰ ਦੇ ਬਾਹਰ ਨਿਕਲੀਏ, ਕਿਤੇ ਵੀ ਕੋਈ ਸਿਸਟਮ ਖਰਾਬ ਹੈਗਾ, ਉਹਨੂੰ ਸਿਸਟਮ ਠੀਕ ਕਰੀਏ, ਔਰ ਕਰਨਾ ਵੀ ਚਾਹੀਦਾ।
ਜੀ।
ਜਦੋਂ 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 ਆਦਮੀ ਉਹਨੂੰ ਦੇਖਦਾ ਹੈ ਔਰ ਇੱਕ ਦੂਜੇ ਨਾਲ ਗੱਲ ਕਰਦਾ ਹੈ, ਤਾਂ ਦੋ ਚਾਰ ਲੋਕ ਮਿਲ ਕੇ ਜਦੋਂ ਹੌਲੇ ਹੌਲੇ ਜਦੋਂ ਸਫਾਈ ਅਭਿਆਨ ਹੁੰਦਾ, ਅਤੇ ਇਹਦੇ ਵਿੱਚ ਸਰਕਾਰ ਦਾ ਵੀ ਤਾਂ ਹੱਥ ਹੈਗਾ ਹੀ ਹੈਗਾ। ਜਦੋਂ ਮਤਲਬ ਕਿ ਪਬਲਿਕ ਕੰਮ ਕਰਦੀ ਹੈ ਤਾਂ ਉਦੋਂ ਜਿਹੜਾ ਸਰਕਾਰ ਨੂੰ ਫਾਇਦਾ ਹੁੰਦਾ ਅਤੇ ਆਪਣੇ ਸਮਾਜ ਦੀ ਵੀ ਤਰੱਕੀ ਹੁੰਦੀ ਹੈਗੀ ਆ।
ਉਹ ਸਕਸੈਸ ਜਿਹੜੀ। ਜੀ। ਜੀ। ਤੁਸ਼ਾਰ ਜੀ, ਅਸੀਂ ਅਕਸਰ ਦੇਖਦੇ ਹਾਂ ਜਦੋਂ ਸਮਾਜ ਵਿੱਚ ਵਿਚਰਦੇ ਹਾਂ ਤਾਂ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਸਾਨੂੰ ਸਵੱਛ ਭਾਰਤ ਅਭਿਆਨ ਦੇ ਰਸਤੇ ਵਿੱਚ ਇੱਕ ਰੋੜੇ ਦੇ ਰੂਪ 'ਚ ਦੇਖਦੇ ਹਾਂ ਅਸੀਂ, ਤੇ ਪਲਾਸਟਿਕ ਦਾ ਯੂਜ਼, ਇਹ ਜਿਹੜਾ ਰੁਝਾਨ ਹਜੇ ਤੱਕ ਇਹਦੇ ਵਿੱਚ ਸ਼ਾਇਦ ਓਨਾ ਅੰਤਰ ਨਹੀਂ ਆਇਆ, ਜਾਂ ਕਈ ਚੀਜ਼ਾਂ ਜਿਹੜੀਆਂ ਅਸੀਂ ਸੁਧਾਰ ਕਰ ਸਕਦੇ ਜਿਹਦੇ ਨਾਲ ਅਸੀਂ ਸਵੱਛ, ਕਿਉਂਕਿ ਇਹਦੇ ਨਾਲ ਗੰਦਗੀ ਫੈਲਦੀ ਹੈ।
ਹੂੰ
ਜੇ ਅਸੀਂ ਇਹਦੀ ਜਗ੍ਹਾ ਕੋਈ ਆਲਟਰਨੇਟਿਵ ਜਿਸ ਤਰ੍ਹਾਂ ਜੂਟ ਦੇ ਥੈਲੇ, ਲੇਕਿਨ ਉਹ ਪ੍ਰਚਲਨ ਜਿਹੜਾ ਆ ਉਹਨੂੰ ਅਸੀਂ ਜੇ ਐਗਜ਼ੀਕਿਊਟ ਕਰਨਾ ਹੋਵੇ ਤਾਂ ਫਿਰ ਤੁਸੀਂ ਕੀ ਸੋਚਦੇ ਹੋ ਕਿੱਦਾਂ ਕੀ ਕੀਤਾ ਜਾਣਾ ਚਾਹੀਦਾ?
ਮੈਨੂੰ ਲੱਗਦਾ ਕਿ ਜਿੱਦਾਂ ਕਿਉਂਕਿ ਇੱਕ ਜਿਹੜੀ ਹੈਬਿਟ ਹੈਬਿਟ ਹੈ ਉਹਨੂੰ ਚੇਂਜ ਕਰਨਾ ਬਹੁਤ ਜ਼ਰੂਰੀ ਹੈ, ਕਿਉਂਕਿ ਅਸੀਂ ਪਿਛਲੇ ਪੰਜਾਹ ਸਾਲ ਤੋਂ ਇੱਕ ਚੀਜ਼ ਕਰਦੇ ਆ ਰਹੇ ਸੀ ਕਿ ਪਲਾਸਟਿਕ ਦੇ ਨਾਲ ਸਾਡਾ ਰੋਜ਼ਮਰਰਾ ਜ਼ਿੰਦਗੀ ਦੇ ਵਿੱਚ ਸਾਡਾ ਉਹਦੇ ਨਾਲ ਰਿਸ਼ਤਾ ਸੀਗਾ ਕਿ ਅਸੀਂ ਕਿ ਜਿੱਥੇ ਵੀ ਜਾਈਏ ਉੱਥੇ ਸਾਨੂੰ ਪਲਾਸਟਿਕ ਦੀ ਲੋੜ ਪੈਂਦੀ ਸੀ।
ਜੀ।
ਪਰ ਹੁਣ ਦੋ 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 ਪੱਧਰ ਦੀ ਗੱਲ ਜਿਹੜੀ ਚੱਲ ਰਹੀ ਹੈ, ਇੱਕ ਇੰਡਸਟਰੀ ਨੇ ਵੀ ਬਹੁਤ ਸਪੋਰਟ ਕੀਤਾ।
ਜੀ।
ਪਹਿਲਾਂ ਇਹੋ ਜਿਹੇ ਆਲਟਰਨੇਟਿਵਸ ਵੀ ਨਹੀਂ ਸੀਗੇ ਕਿ ਹੁਣ ਜੂਟ ਦਾ ਸਿਰਫ ਥੈਲੇ ਨਹੀਂ, ਜੂਟ ਦੀਆਂ ਹੁਣ ਪਲਾਸਟਿਕ ਕੱਪਸ ਵੀ ਆ ਰਹੇ ਨੇ।
ਜੀ। ਜੀ।
ਤੁਸੀਂ ਦੇਖੋ ਕਿ ਬਾਇਓਡੀਗ੍ਰੇਡੇਬਲ ਕਟਲਰੀ ਆ ਗਈ, ਸਪੂਨਸ ਆ ਗਏ, ਕੱਪਸ ਆ ਗਏ, ਜਿਹੜੀ ਸਾਨੂੰ ਮਾਸ ਲੈਵਲ ਤੇ ਚਾਹੀਦੀ ਹੁੰਦੀ ਸੀਗੀ। ਦੂਜਾ, ਜਿਹੜੇ ਬੱਚੇ ਹੈ, ਜਿੱਦਾਂ ਮੈਂ ਆਪਣੀ ਗੱਲ ਕਰਾਂ, ਅਸੀਂ ਇੱਕ ਚੇਂਜ ਲੈ ਕੇ ਆਏ ਕਿ ਅਸੀਂ ਜਦੋਂ ਬੱਚੇ ਕਾਲਜ 'ਚ ਆ ਰਹੇ ਸੀਗੇ, ਅਸੀਂ ਉਹਨਾਂ ਨੂੰ ਕਿਹਾ ਕਿ ਤੁਸੀਂ ਇਹ ਰੀਯੂਜ਼ੇਬਲ ਬੋਟਲ ਕੈਰੀ ਕਰਨੀ ਸ਼ੁਰੂ ਕਰੋ, ਕਿ ਜਦੋਂ ਵੀ ਤੁਸੀਂ ਜਾਣਾ ਆਪਣੀ ਬੋਟਲ ਕੈਰੀ ਕਰੋ, ਪਾਣੀ ਭਰੋ ਤੇ ਫਿਰ ਆਪਣੇ ਬੈਗ 'ਚ ਰੱਖੋ। ਕਿਉਂਕਿ ਪਲਾਸਟਿਕ ਬੋਟਲਸ ਦਾ ਤੁਸੀਂ ਦੇਖੋ ਅੱਜ ਕੱਲ੍ਹ ਟੂਰਿਸਟ ਪਲੇਸ ਜਾ ਕੇ ਜ਼ਿਆਦਾਤਰ ਉੱਥੇ ਪਲਾਸਟਿਕ ਬੋਟਲਸ ਦਾ ਹੀ ਬਹੁਤ ਜ਼ਿਆਦਾ ਉੱਥੇ ਚੇਂਜ ਚਾਹੀਦੀ ਹੈ।
ਜੀ। ਹਜੇ ਵੀ ਬਹੁਤ ਸਾਰੀ ਬਿਹੇਵੀਅਰਲ ਚੇਂਜ ਦੀ ਜੀ।
ਤੇ ਉਹ ਮੈਨੂੰ ਲੱਗਦਾ ਹੈ ਕਿ ਆਲਟਰਨੇਟਿਵਸ ਆ ਗਏ, ਇੰਡਸਟਰੀ ਸਾਨੂੰ ਸਪੋਰਟ ਕਰ ਰਹੀ ਹੈ। ਸੈਕਿੰਡ, ਕੰਜ਼ਿਊਮਰ ਮਾਰਕੀਟ ਵੀ ਬਣ ਚੁੱਕੀ ਕਿ ਲੋਕੀ ਹੁਣ ਪ੍ਰੈਫਰ ਕਰ ਰਹੇ ਕਿ ਅਸੀਂ ਕੋਈ ਫੰਕਸ਼ਨ ਕੀਤਾ ਜਾਂ ਅਸੀਂ ਕੋਈ ਇਹੋ ਜਿਹਾ ਉਪਰਾਲਾ ਕਰ ਰਹੇ ਹਾਂ ਤੇ ਅਸੀਂ ਘੱਟ ਤੋਂ ਘੱਟ ਇਨਵਾਇਰਨਮੈਂਟ ਨੂੰ ਡਿਸਟਰਬ ਕਰਨਾ ਤਾਂ ਕਿ ਇੱਕ ਈਕੋਸਿਸਟਮ ਬਣੇ ਕਿ ਜੋ ਯੂਜ਼ ਹੋਇਆ ਉਹਨੂੰ ਆਟੋਮੈਟਿਕਲੀ।
ਜੀ। ਇਹ ਬੜਾ ਇੰਪੋਰਟੈਂਟ ਹੈ ਕਿ ਇਹ ਜਿਹੜੀ ਤੁਸੀਂ ਗੱਲ ਛੇੜੀ। ਅਕਸਰ ਅਸੀਂ ਕਈ ਵਾਰੀ ਘੁੰਮਣ ਫਿਰਨ ਜਾਂਦੇ ਹਾਂ ਤੇ ਉੱਥੇ ਦੇਖਦੇ ਹਾਂ ਕਿ ਪਹਾੜਾਂ ਵਿੱਚ ਜਾਂ ਬਹੁਤ ਵਧੀਆ ਖੂਬਸੂਰਤ ਜਗ੍ਹਾ ਦੇ ਉੱਤੇ, ਲੇਕਿਨ ਅਸੀਂ ਉੱਥੇ ਖਾ ਪੀ ਕੇ ਆਪਣਾ ਪੋਲੀ ਬੈਗ ਜਿਹੜਾ ਉਹਦੇ ਵਿੱਚੋਂ ਜਿਹੜੇ ਚੀਜ਼ਾਂ ਅਸੀਂ ਉੱਥੇ ਵੇਸਟ ਕਈ ਵਾਰ ਉੱਥੇ ਛੱਡ ਕੇ ਆ ਜਾਂਦੇ, ਜਿਹਦੇ ਨਾਲ ਬੜਾ ਨੁਕਸਾਨ ਹੁੰਦਾ। ਸਰ, ਜਦੋਂ ਇਹ ਅਭਿਆਨ ਚੱਲਦਾ ਤੇ ਅਸੀਂ ਦੇਖਦੇ ਹਾਂ ਦਿਵਸ ਵੀ ਆਉਂਦਾ ਔਰ ਬਹੁਤ ਵਾਰੀ ਨੇਤਾ ਲੋਕ ਉੱਥੇ ਪਹੁੰਚਦੇ ਆ ਔਰ ਇੱਕ ਟੋਕਨ ਦੇ ਰੂਪ ਦੇ ਵਿੱਚ ਉਹ ਸਫਾਈ ਅਭਿਆਨ ਜਿਹੜਾ ਸ਼ੁਰੂ ਕਰਕੇ ਚੱਲ ਜਾਂਦੇ। ਕੀ ਇਹ ਨਿਰੰਤਰ ਪ੍ਰਕਿਰਿਆ ਹੈ? ਇਹਦੇ ਵਾਸਤੇ ਸਾਨੂੰ ਸਿਰਫ ਫੋਟੋ ਸ਼ੂਟ ਤੱਕ ਸੀਮਤ ਨਹੀਂ ਰਹਿਣਾ ਚਾਹੀਦਾ। ਤੁਹਾਡਾ ਕੀ ਨਜ਼ਰੀਆ ਇਸ ਨੂੰ ਲੈ ਕੇ?
ਦੇਖੋ ਸੰਜੀਵ ਜੀ, ਫੋਟੋ ਸ਼ੂਟ ਵੀ ਜ਼ਰੂਰੀ ਹੈ।
ਜੀ।
ਫੋਟੋ ਸ਼ੂਟ ਦਾ ਮਤਲਬ ਇਹ ਨਹੀਂ ਵੀ ਤੁਸੀਂ ਫੋਟੋ ਸ਼ੂਟ ਕਰਾ ਲਿਆ।
ਜੀ।
ਫੋਟੋ ਸ਼ੂਟ ਦਾ ਮਤਲਬ ਤੁਸੀਂ ਲੋਕਾਂ ਨੂੰ ਅਵੇਅਰ ਕਰਨਾ ਵੀ ਅਸੀਂ ਇਹ ਫੋਟੋ ਸ਼ੂਟ ਕਰ ਰਹੇ ਹਾਂ, ਅਸੀਂ ਸਫਾਈ ਕਰ ਰਹੇ ਹਾਂ, ਇਹ ਇਹਨੂੰ ਤੁਸੀਂ ਆਮ ਪਬਲਿਕ ਜਿਹੜੇ ਹੈ ਉਹਨੂੰ ਅਵੇਅਰ ਹੋਏ।
ਜੀ। ਜੀ।
ਲੇਕਿਨ ਇਕੱਲੀ ਫੋਟੋ ਸ਼ੂਟ ਤੱਕ ਸੀਮਿਤ ਨਹੀਂ ਰਹਿਣਾ ਚਾਹੀਦਾ ਹੈਗਾ। ਜਿਵੇਂ ਅੱਜ ਤੁਸੀਂ ਦੱਸਿਆ ਵੀ ਫੰਕਸ਼ਨ 'ਤੇ ਜਾਂਦੇ ਹਾਂ ਅਸੀਂ, ਫੰਕਸ਼ਨ 'ਤੇ ਉੱਥੇ ਖੜ੍ਹੇ ਹੁੰਦੇ ਹਾਂ, ਸਮਾਨ ਉੱਥੇ ਸੁੱਟਤਾ। ਜਦੋਂ ਆਮ ਪਬਲਿਕ ਦੇ ਦਿਮਾਗ ਦੇ ਵਿੱਚ ਇਹ ਗੱਲ ਆ ਗਈ ਜੀ ਜਿਹੜਾ ਅਸੀਂ ਇੱਥੇ ਕੂੜਾ ਸੁੱਟਿਆ ਅਸੀਂ ਬੈਗ 'ਚ ਪਾ ਕੇ ਕਿਤੇ ਡਸਟਬਿਨ 'ਚ ਪਾਈਏ, ਜਦੋਂ ਇਹ ਲੋਕਾਂ ਦੇ ਦਿਮਾਗ 'ਚ ਸਾਰੀ ਗੱਲ ਆ ਜਾਏਗੀ, ਉਦੋਂ ਸਾਨੂੰ ਮਤਲਬ ਕਿ ਸਫਾਈ ਅਭਿਆਨ 'ਚ ਸਾਨੂੰ ਸਰਕਾਰਾਂ ਦੇ ਨਾਲ ਨਾਲ ਆਮ ਪਬਲਿਕ ਨੂੰ ਵੀ ਇਹਦਾ ਫਾਇਦਾ ਹੋਏਗਾ।
ਜੀ।
ਕਿਉਂਕਿ ਜਿਹੜੇ ਲੋਕੀ ਇਹ ਸੋਚਣ ਲੱਗ ਪੈਣਗੇ, ਬਥੇਰੇ ਲੋਕੀ ਇਹ ਹੈ ਜਿਹੜੇ ਸੁੱਟ ਜਾਂਦੇ ਆ, ਇੰਜੋਏ ਕਰਦੇ ਆ ਵੀ ਅਸੀਂ ਸੁੱਟਤਾ, ਲੇਕਿਨ ਇਹਨਾਂ ਚੀਜ਼ਾਂ ਨੂੰ ਅਵਾਇਡ ਕਰਨ ਵਾਸਤੇ ਕਈ ਵਾਰੀ ਥੋੜ੍ਹਾ ਜਿਹਾ ਸਟ੍ਰਿਕਟਨੈਸ ਵੀ ਕਰਨੀ ਚਾਹੀਦੀ ਹੈ ਤੇ ਹੁੰਦੀ ਵੀ ਹੈ।
ਜੀ।
ਲੇਕਿਨ ਕੁਛ ਲੋਕ ਹੈ, ਲੇਕਿਨ ਮੋਸਟਲੀ ਅਗਰ ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਲੋਕਾਂ ਨੇ ਜਦੋਂ ਤੱਕ ਅਭਿਆਨ ਸ਼ੁਰੂ ਹੋਇਆ ਕਾਫੀ ਅਵੇਅਰਨੈਸ ਆਈ ਹੈ, ਤਾਂ ਚਾਰੇ ਪਾਸੇ ਆਪਣੇ ਲੋਕੀ ਜੋ ਕਾਫੀ ਜਿਹੜੇ ਹੈ ਇਹਨੂੰ ਸਵਾਏ ਹਾਂ ਸੰਜੀਦਾ ਹੋਣੇ ਸ਼ੁਰੂ ਹੋ ਗਏ ਹੈ ਅਤੇ ਇਹ ਚੰਗੀ ਗੱਲ ਹੈ।
ਸੰਜੀਦਾ ਹੋਣੇ ਸ਼ੁਰੂ ਹੋ ਜੀ।
ਤਾਂ ਆਉਣ ਵਾਲੇ ਟਾਈਮ ਦੇ ਵਿੱਚ ਲੋਕਾਂ ਨੂੰ ਹੋਰ ਵੀ ਸਫਾਈ ਨਾਲ ਹੋ ਜਾਏਗਾ। ਵੇਖੋ ਚਾਰੇ ਪਾਸੇ ਜੇ ਪਹਾੜ ਬਣੇ ਪਏ ਹੈ, ਲੇਕਿਨ ਸਰਕਾਰਾਂ ਨੇ, ਆਮ ਪਬਲਿਕ ਨੇ ਵੀ ਇਸ ਪਾਸੇ ਧਿਆਨ ਦਿੱਤਾ।
ਪਲਾਸਟਿਕ।
ਹੁਣ ਜਿਹੜੇ ਡਸਟ ਦੇ ਜਾਂ ਕੂੜੇ ਕਰਕਟ ਦੇ ਪਹਾੜ ਹੈ, ਉਹਨੂੰ ਵੀ ਠੀਕ ਕਰਨ ਵਾਸਤੇ ਸਰਕਾਰਾਂ ਨੇ ਕੰਮ ਕਰਨਾ ਸ਼ੁਰੂ ਕਰਤਾ, ਕੋਸ਼ਿਸ਼ ਕਰਦੀ ਹੈ, ਹਰ ਸਟੇਟ ਦੀ ਸਰਕਾਰ ਕਰ ਰਹੀ ਹੈ ਤੇ ਅੱਛੀ ਗੱਲ ਹੈ।
ਕੋਸ਼ਿਸ਼ ਜਿਹੜੀ ਹੈ। ਜੀ
ਤੇ ਉਹ ਨਾਲੇ ਹੁਣ ਤਾਂ ਇਹਦੀ ਖਾਦ ਵੀ ਬਣਨ ਲੱਗ ਪਈ ਹੈ ਤੇ ਇਹ ਪ੍ਰੋਜੈਕਟ ਜਦੋਂ ਸ਼ੁਰੂ ਚੱਲਦਾ ਰਹੇਗਾ ਤੇ ਨੈਚੁਰਲੀ ਸਫਾਈ ਬਹੁਤ ਅੱਛੀ ਰਹੇਗੀ ਤੇ ਲੋਕਾਂ ਦੀ ਸਿਹਤ ਦਾ ਵੀ ਥੋੜ੍ਹਾ ਅਸਰ ਅੱਛਾ ਪਏਗਾ।
ਜੀ, ਹੌਲੀ ਹੌਲੀ ਅਸੀਂ ਜੀ ਜੀ। ਮੈਂ ਤੁਸ਼ਾਰ ਜੀ, ਚੂੰਕਿ ਤੁਸੀਂ ਯੂਨੀਵਰਸਿਟੀ ਰਨ ਕਰਦੇ ਹੋ ਔਰ ਬਹੁਤ ਸਾਰੇ ਬੱਚੇ ਜਿਹੜੇ ਆ, ਜਦੋਂ ਕਲੀਨਲੀਨੈਸ ਕੋਈ ਡਰਾਈਵ ਚੱਲਦੀ ਹੈ ਤਾਂ ਬੱਚਿਆਂ ਦਾ ਕਿੱਦਾਂ ਦਾ ਰਿਸਪਾਂਸ ਹੁੰਦਾ, ਬੱਚੇ ਕਿੰਨਾ ਕੁ ਵੱਧ ਚੜ੍ਹ ਕੇ ਉਹਦੇ ਵਿੱਚ ਪਾਰਟੀਸਪੇਟ ਕਰਦੇ, ਕੋਈ ਇਹੋ ਜਿਹੀ ਤੁਹਾਡੇ ਮਨ ਦੇ ਵਿੱਚ ਕੋਈ ਖਾਸ ਜਿਹੜੀ ਯਾਦ? ਜੀ
ਬਿਲਕੁਲ, ਤੁਸੀਂ ਸੰਜੀਵ ਜੀ ਬਹੁਤ ਵਧੀਆ ਕੁਐਸਚਨ ਮੈਨੂੰ ਪੁੱਟ ਕੀਤਾ ਹੈ ਕਿ ਬੱਚਿਆਂ ਦਾ ਰੁਝਾਨ ਸਿਰਫ ਕਿਤੇ ਇੱਕ ਦਿਨ ਤੱਕ ਨਹੀਂ ਸੀਮਿਤ ਹੋ ਗਿਆ, ਪਰ ਜੋ ਬੱਚੇ ਹੈ ਅੱਜ ਕੱਲ੍ਹ, ਬੱਚੇ ਹੀ ਬੜੇ ਅਵੇਅਰ ਹੈ।
ਜੀ,
ਬੱਚੇ ਆਪ ਚਾਹੁੰਦੇ ਕਿ ਅਸੀਂ ਕੁਛ ਨਾ ਕੁਛ ਨੇਸ਼ਨ ਬਿਲਡਿੰਗ 'ਚ ਕੰਟਰੀਬਿਊਟ ਕਰੀਏ। ਜੋ ਮੇਰਾ ਮੇਰਾ ਆਪਣਾ ਪਰਸਨਲ ਜਿਹੜਾ ਵਿਊ ਹੈ, ਉਹ ਇਹ ਹੈ ਕਿ ਬੱਚਿਆਂ ਨੂੰ ਕਨਸਟੈਂਟਲੀ ਉਹਨਾਂ ਨੂੰ ਟੱਚ ਰੱਖਣਾ ਚਾਹੀਦਾ ਕਿ ਸਵੱਛ ਭਾਰਤ ਤੁਹਾਡੇ ਡਿਪਾਰਟਮੈਂਟ, ਤੁਹਾਡੇ ਕਲਾਸਰੂਮ ਤੋਂ ਸ਼ੁਰੂ ਹੋ ਗਿਆ, ਕਲਾਸਰੂਮ ਤੋਂ ਸ਼ੁਰੂ ਹੋ ਕੇ ਡਿਪਾਰਟਮੈਂਟ ਲੈਵਲ ਤੱਕ, ਫਿਰ ਬਿਲਡਿੰਗ ਲੈਵਲ ਤੱਕ, ਫਿਰ ਕੈਂਪਸ ਲੈਵਲ ਤੱਕ ਤੇ ਫਿਰ ਆਲੇ ਦੁਆਲੇ ਜਿਹੜੀ ਸਾਡੀ ਸਰਾਊਂਡਿੰਗਸ ਹੈ, ਜੋ ਕਮਿਊਨਿਟੀ ਕਹਿੰਦੇ ਜਿਹਨੂੰ ਅਸੀਂ, ਕਮਿਊਨਿਟੀ ਬਿਲਡਿੰਗ ਤੱਕ ਉਹਦਾ ਅਸਰ ਜਾਣਾ ਚਾਹੀਦਾ।
ਜੀ, ਜੀ,
ਉਹਦੇ ਵਿੱਚ ਸਰ ਦੋ ਚੀਜ਼ਾਂ ਬੜੀ ਅਸੀਂ ਪ੍ਰੋਮੀਨੈਂਟਲੀ ਯੂਜ਼ ਕਰ ਰਹੇ ਹਾਂ। ਇੱਕ, ਅਸੀਂ ਜਿੰਨੇ ਵੀ ਐਜੂਕੇਸ਼ਨਲ ਟੂਰ ਹੁੰਦੇ ਆ ਬੱਚਿਆਂ ਦੇ, ਜਿੱਥੇ ਵੀ ਜਾਂਦੇ ਆ, ਕਿਉਂਕਿ ਟਰੈਵਲ ਕਰਨਾ ਪੈਂਦਾ ਕਲਾਸਰੂਮ ਤੋਂ ਬਾਹਰ, ਉੱਥੇ ਜਾ ਕੇ ਅਸੀਂ ਇੱਕ ਇੱਕ ਕਲੀਨਨੈਸ ਡਰਾਈਵ ਜ਼ਰੂਰ ਕਰਦੇ ਹਾਂ ਤਾਂ ਕਿ ਬੱਚੇ ਤੇ ਅਵੇਅਰ ਹੋਣ, ਫਿਰ ਉਹਨਾਂ ਨੂੰ ਦੇਖ ਕੇ ਜਿਹੜੀ ਕਮਿਊਨਿਟੀ ਹੈ ਉਹ ਵੀ ਉਹ ਵੀ ਅਵੇਅਰ ਹੋ।
ਜੀ, ਜੀ, ਦੂਸਰੇ ਵੀ ਮੋਟੀਵੇਟ। ਜੀ।
ਸੈਕਿੰਡ, ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਜਦੋਂ ਵੀ ਸਾਡਾ ਸਮੈਸਟਰ ਕਲੋਜ਼ ਹੁੰਦਾ, ਕਿ ਜਿੱਦਾਂ ਅਸੀਂ ਆਪਣਾ ਕੈਂਪਸ ਚਾਹੁੰਦੇ ਹਾਂ ਉਹਨੂੰ, ਚਾਹੇ ਉਹ ਗ੍ਰੀਨਰੀ ਪੱਖੋਂ ਹੈ ਜਾਂ ਵੇਸਟ ਸੈਗਰੀਗੇਸ਼ਨ ਪੱਖੋਂ ਹੈ ਜਾਂ ਉਹ ਮੈਨੇਜਮੈਂਟ, ਵੇਸਟ ਮੈਨੇਜਮੈਂਟ, ਉਹਦੇ ਉੱਤੇ ਅਸੀਂ ਕਨਸਟੈਂਟਲੀ ਮੀਟਿੰਗਸ ਕਰਕੇ ਇਹੋ ਜਿਹੇ ਸਵੱਛਤਾ ਪਖਵਾੜਾ ਜਾਂ ਐਨ ਜੀ ਓਜ਼ ਦੇ ਨਾਲ ਮਿਲ ਕੇ ਜ਼ਰੂਰ ਅਸੀਂ ਇੱਕ ਇਕੋਸਿਸਟਮ ਬਣਾ ਰਹੇ ਹਾਂ ਤਾਂ ਕਿ ਬੱਚਿਆਂ ਨੂੰ ਇੱਕ ਕਨਸਟੈਂਟਲੀ ਹੈਮਰਿੰਗ ਹੋਏ ਕਿ ਨਹੀਂ, ਇਹ ਮੇਰਾ ਆਪਣਾ ਦੇਸ਼ ਹੈ, ਜੇ ਮੇਰਾ ਦੇਸ਼ ਵਧੀਆ ਹੋਏਗਾ ਤੇ ਮੈਂ ਵੀ ਉਸ ਬਿਲੋਂਗਿੰਗਨੈਸ ਉਹਦੇ ਵਿੱਚ ਆਏਗੀ।
ਜੀ ਜੀ, ਬਿਲੋਂਗਿੰਗ ਦੀ ਭਾਵਨਾ ਜਿਹੜੀ ਬੜੇ ਬੜਾ ਇੰਪੋਰਟੈਂਟ ਹੈ ਕਿ ਜਦੋਂ ਅਸੀਂ ਇਸ ਦੇਸ਼ ਨੂੰ ਆਪਣਾ ਸਮਝਾਂਗੇ, ਆਪਣੇ ਆਲੇ ਦੁਆਲੇ ਨੂੰ ਆਪਣਾ ਸਮਝਾਂਗੇ, ਫਿਰ ਅਸੀਂ ਉਸ ਨੂੰ ਗੰਦਾ ਨਹੀਂ ਕਰ ਸਕਦੇ, ਫਿਰ ਅਸੀਂ ਸਾਫ਼ ਸੁਥਰਾ ਰੱਖਾਂਗੇ।
ਬਿਲਕੁਲ ਠੀਕ ਹੈ।
ਮੈਂ ਸਰ ਐਨ ਜੀ ਓਜ਼ ਦੀ ਗੱਲ ਚੱਲੀ ਔਰ ਤੁਸੀਂ ਇੱਕ ਬੜੀ ਮਹੱਤਵਪੂਰਨ ਐਨ ਜੀ ਓ ਚਲਾਉਂਦੇ, ਸਟੇਟ ਪੱਧਰ ਦੇ ਉੱਤੇ ਤੁਸੀਂ ਬਹੁਤ ਸਾਰੀਆਂ ਇਵੈਂਟਸ ਕਰਦੇ ਰਹਿੰਦੇ ਹੋ। ਤੁਹਾਡਾ ਕੋਈ ਨਿੱਜੀ ਤਜਰਬਾ ਕਿ ਤੁਸੀਂ ਕੋਈ ਛੋਟਾ ਜਿਹਾ ਕਦਮ ਉਠਾਇਆ ਹੋਵੇ ਸਵੱਛਤਾ ਨੂੰ ਲੈ ਕੇ ਔਰ ਉਹ ਇੱਕ ਵੱਡਾ ਇੱਕ ਇਵੈਂਟ ਦੇ ਤੌਰ ਦੇ ਉੱਤੇ ਉਹ ਕਨਵਰਟ ਹੋ ਗਿਆ ਹੋਵੇ, ਅਗਰ ਸਾਡੇ ਦਰਸ਼ਕਾਂ ਨਾਲ ਤੁਸੀਂ ਸਾਂਝਾ ਕਰ ਸਕੋ।
ਸੰਜੀਵ ਜੀ, ਵੈਸੇ ਤਾਂ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਹਰ ਪਾਸੇ ਜਿਹੜੇ ਹੈ ਲੋਕੀ ਇਹ ਸਫਾਈ ਦਾ ਆਪਣਾ ਅਭਿਆਨ ਚਾਲੂ ਰੱਖਣ ਔਰ ਬਥੇਰੇ ਅਸੀਂ ਮੁਹਿੰਮ ਚਲਾਈਆਂ ਹੋਈਆਂ, ਕਿਉਂਕਿ ਅੱਜ ਆਪਾਂ ਸਫਾਈ ਦੀ ਗੱਲ ਕਰ ਰਹੇ ਹਾਂ, ਸਵੱਛ ਭਾਰਤ ਦੀ ਗੱਲ ਕਰਦੇ ਪਏ ਹਾਂ।
ਜੀ
ਮੇਰਾ ਇੱਕ ਨਿੱਜੀ ਤਜਰਬਾ ਹੈ, ਦੋ ਹਜ਼ਾਰ ਸਤਾਰਾਂ ਦੇ ਵਿੱਚ ਮੈਂ ਹੁਸ਼ਿਆਰਪੁਰ ਡਿਸਟ੍ਰਿਕਟ ਦੇ ਦਸੂਹਾ ਕਸਬੇ 'ਚ ਰਹਿੰਦਾ ਸੀ।
ਜੀ।
ਤੇ ਜਦੋਂ ਮੈਂ ਉੱਥੇ ਨਿਕਲਿਆ ਤਾਂ ਉੱਥੇ ਇੱਕ ਤਕਰੀਬਨ ਪੱਚੀ ਛੱਬੀ ਏਕੜ ਜ਼ਮੀਨ ਸੀ, ਉਹ ਕੂੜਾ ਕਰਕਟ ਦੇ ਸਰਕੰਡੇ ਹੋਏ ਸੀ।
ਜੀ।
ਤੇ ਮੈਂ ਉਹਦੇ ਬਾਰੇ 'ਚ ਮੈਂ ਗੱਲਬਾਤ ਕੀਤੀ ਆਮ ਲੋਕਾਂ ਨਾਲ ਤੇ ਪ੍ਰਸ਼ਾਸਨ ਨਾਲ ਵੀ ਗੱਲ ਹੋਈ ਮੇਰੀ ਤੇ ਐਨ ਜੀ ਓ ਨਾਲ ਗੱਲ ਹੋਈ। ਉਹ ਕਹਿੰਦੇ ਜੀ ਇਹ ਆਰਮੀ ਦੀ ਜ਼ਮੀਨ ਹੈ ਤੇ ਇਸ ਕਰਕੇ ਥੋੜ੍ਹਾ ਜਿਹਾ ਮਤਲਬ ਲੋਕੀ ਧਿਆਨ ਨਹੀਂ ਦਿੰਦੇ, ਉਹ ਘੱਟ ਆਉਂਦੇ ਆ।
ਜੀ।
ਤੇ ਮੈਂ ਥੋੜ੍ਹਾ ਜਿਹਾ ਅਵੇਅਰ ਹੋ ਕੇ ਆਰਮੀ ਵਾਲਿਆਂ ਨੂੰ ਵੀ ਮਿਲਿਆ ਤੇ ਉੱਥੇ ਗੱਲਬਾਤ ਕੀਤੀ ਤੇ ਉਹ ਕਹਿੰਦੇ ਜੀ ਸਾਡੀ ਜ਼ਮੀਨ ਤੁਸੀਂ ਇਹ ਕਰਾਓਗੇ ਤਾਂ ਬਹੁਤ ਵਧੀਆ ਗੱਲ ਆ। ਤੇ ਦਸੂਹਾ ਦੇ ਲੋਕਾਂ ਨੇ, ਪ੍ਰਸ਼ਾਸਨ ਨੇ ਬੜਾ ਬੜਾ ਸਾਥ ਦਿੱਤਾ। ਤੁਸੀਂ ਯਕੀਨ ਮੰਨੋਗੇ, ਸਾਨੂੰ ਛੇ ਮਹੀਨੇ ਸਾਲ ਲੱਗਿਆ ਉਹਨੂੰ ਠੀਕ ਕਰਨ ਵਾਸਤੇ।
ਜੀ।
ਅੱਜ ਤੁਸੀਂ ਦੋ ਹਜ਼ਾਰ ਪੱਚੀ ਚੱਲ ਰਿਹਾ ਤੇ ਉੱਥੇ ਇੰਨੀ ਵਧੀਆ ਗਰਾਊਂਡ ਬਣ ਚੁੱਕੀ ਹੈ ਤੇ ਉੱਥੇ ਸਾਰੇ ਬੱਚੇ ਖੇਡਦੇ ਆ ਜੀ, ਫੁੱਟਬਾਲ ਹੈ, ਹਾਕੀ ਹੈ, ਕ੍ਰਿਕਟ ਹੈ, ਔਰ ਹਜ਼ਾਰਾਂ ਲੋਕੀ ਸਵੇਰੇ ਸ਼ਾਮ ਉੱਥੇ ਸੈਰ ਕਰਦੇ ਆ, ਪੇੜ ਪੌਦੇ ਲੱਗੇ ਹੈ, ਫਾਊਂਟੇਨ ਚੱਲ ਰਹੇ ਹੈਗੇ।
ਜੀ।
ਤੇ ਮੈਨੂੰ ਉਹ ਮੇਰਾ ਜਿਹੜਾ ਤਜਰਬਾ ਨਾ ਆਪਣੀ ਲਾਈਫ ਦਾ, ਮੈਂ ਆਪਣੇ ਆਪ ਨੂੰ ਇਹ ਸਮਝਦਾ ਵੀ ਉਹ ਮੇਰੀ ਅਵੇਅਰਨੈਸ ਸੀ ਤੇ ਮੈਂ ਆਪਣੀ ਜ਼ਿੰਦਗੀ 'ਚ ਸ਼ਾਇਦ ਮੈਂ ਕੁਝ ਅੱਛਾ ਕੰਮ ਕਰ ਕਰ ਬੈਠਾ।
ਜੀ। ਜੀ।
ਤੇ ਉਹਨੂੰ ਵੇਖਦੇ ਹੋਏ ਦੋ ਹਜ਼ਾਰ ਸਤਾਰਾਂ ਦੀ ਗੱਲ ਹੈ, ਮੈਂ ਆਪਣੀ ਐਨ ਜੀ ਓ ਦੇ ਵਿੱਚ ਮੈਂ ਹਰੇਕ ਨੂੰ ਇਹ ਗੱਲ ਕਹਿੰਦਾ ਵੀ ਆਪਣੇ ਪਾਸੇ ਜਿਹੜਾ ਤੁਸੀਂ ਸਫਾਈ ਰੱਖੋ ਤੇ ਹੋਰ ਕਿਸ ਕਿਸੇ ਪ੍ਰਕਾਰ ਦੀ ਵੀ ਕੋਈ ਦਿੱਕਤ ਦੀ ਜ਼ਰੂਰਤ ਹੁੰਦੀ ਹੈ, ਅਸੀਂ ਵੈਸੇ ਸਕੂਲਾਂ ਦੇ ਵਿੱਚ ਜਾਂ ਕਿਤੇ ਹੋਰ ਕਿਸੇ ਚੀਜ਼ ਦੀ ਲੋੜ ਹੁੰਦੀ ਹੈ, ਡਸਟਬਿਨ ਵਗੈਰਾ, ਇਹ ਚੀਜ਼ਾਂ ਅਸੀਂ ਫਿਰ ਵੀ ਪ੍ਰੋਵਾਈਡ ਕਰਦੇ ਰਹਿੰਦੇ ਹਾਂ ਵੀ ਸਫਾਈ ਵਾਸਤੇ।
ਜੀ। ਜੀ। ਜੀ।
ਤੇ ਕੋਸ਼ਿਸ਼ ਹੁੰਦੀ ਹੈ ਵੀ ਇਹ ਇਹ ਕੰਮ ਕੀਤਾ ਜਾਵੇ, ਕਿਉਂਕਿ ਇਹ ਜਿਹੜੀ ਚੀਜ਼ਾਂ ਹੈ ਨਾ, ਇਹ ਸਭ ਤੋਂ ਵੱਡੀ ਗੱਲ ਹੈ ਕਿ ਸਫਾਈ ਨਹੀਂ, ਇਹਦੇ ਬਾਅਦ ਸਫਾਈ ਦੇ ਨਾਲ ਸਾਡਾ ਮਤਲਬ ਮੈਂਟਲੀ ਤੇ ਸਿਹਤ ਬੜੀ ਠੀਕ ਹੁੰਦੀ ਹੈ, ਐਨਵਾਇਰਮੈਂਟ ਬਹੁਤ ਅੱਛਾ ਹੋ ਜਾਂਦਾ ਹੈਗਾ।
ਜੀ। ਜਦੋਂ ਅਸੀਂ ਆਲੇ ਦੁਆਲੇ ਗੰਦਗੀ ਦੇਖਦੇ ਹਾਂ ਤਾਂ ਸਾਡਾ ਮੈਂਟਲ ਲੈਵਲ ਜਿਹੜਾ ਉਹ ਨੈਚੁਰਲੀ ਡਿਸਟਰਬ ਹੁੰਦਾ। ਸੋ ਬੜਾ ਇੰਪੋਰਟੈਂਟ ਐਗਜ਼ਾਮਪਲ ਦਿੱਤੀ ਕਿ ਜਦੋਂ ਇੱਕ ਸੋਚ ਸ਼ੁਰੂ ਹੁੰਦੀ ਹੈ ਤਾਂ ਅਸੀਂ ਇੱਕ ਬਹੁਤ ਵੱਡਾ ਸਟੈਪ ਵੀ ਜਿਹੜਾ ਉਹ ਅਗਰ ਜਿਹੜਾ ਛੋਟੇ ਸਟੈਪ ਤੋਂ ਚੱਲਦੇ ਹਾਂ ਤਾਂ ਬਹੁਤ ਵੱਡਾ ਮੁਕਾਮ ਵੀ ਹਾਸਲ ਕਰ ਸਕਦੇ ਹਾਂ। ਸੋ ਉਸ ਦੀ ਐਗਜ਼ਾਮਪਲ ਜਿਹੜੀ ਸਰ ਨੇ ਸ਼ੇਅਰ ਕੀਤੀ। ਮੈਂ ਤੁਸ਼ਾਰ ਜੀ ਤੁਹਾਡੇ ਕੋਲੋਂ, ਜੇ ਇਹਨੂੰ ਅਸੀਂ ਸਿਲੇਬਸ ਦਾ ਪਾਰਟ ਬਣਾ ਦਈਏ ਇਹ ਕਲੀਨਲੀਨੈਸ ਡਰਾਈਵ ਜਾਂ ਇਹੋ ਜਿਹਾ ਅਵੇਅਰਨੈਸ ਪ੍ਰੋਗਰਾਮ, ਤਾਂ ਕਿੰਨਾ ਕੁ ਇੰਪੈਕਟ ਜਿਹੜਾ ਸਮਾਜ ਵਿੱਚ ਪੈ ਸਕਦਾ?
ਮੈਨੂੰ ਲੱਗਦਾ ਹੈ ਕਿ ਬੱਚੇ ਵੈਸੇ ਤੇ ਅਵੇਅਰ ਹੈ ਹੀ ਹੈ, ਪਰ ਜੇ ਸਿਲੇਬਸ ਦਾ ਪਾਰਟ ਬਣੇਗਾ ਤੇ ਉਹਦੇ ਵਿੱਚ ਉਹਨਾਂ ਨੂੰ ਇੱਕ ਸਟਿਮੂਲੇਟਡ ਟਾਈਮ ਪੀਰੀਅਡ ਵਿੱਚ ਕੋਈ ਨਾ ਕੋਈ ਪ੍ਰੋਜੈਕਟ ਕਰਨਾ ਪਏਗਾ।
ਜੀ।
ਤੇ ਮੈਨੂੰ ਲੱਗਦਾ ਕਿ ਇਹਨੂੰ ਸਿਰਫ ਥਿਊਰੀ ਦੇ ਹਿਸਾਬ ਨਾਲ ਨਾ ਹੋਏ, ਉਹ ਪ੍ਰੋਜੈਕਟ ਬੇਸਡ ਲਰਨਿੰਗ ਜਿਹਨੂੰ ਆਪਾਂ ਕਹਿੰਦੇ ਆ ਕਿ ਕੋਈ ਇਹੋ ਜਿਹਾ ਪ੍ਰੋਜੈਕਟ ਜਿਹੜਾ ਕਮਿਊਨਿਟੀ ਦੇ ਨਾਲ ਤੁਸੀਂ ਕਰਨਾ ਹੀ ਕਰਨਾ, ਉਹ ਡਿਗਰੀ ਦਾ ਪਾਰਟ ਕਾਫੀ ਜਿਹੜੇ ਅਦਾਰੇ ਹੈ, ਰੈਗੂਲੇਟਰੀ ਬਾਡੀਜ਼ ਹੈ, ਉਹ ਇਸ ਚੀਜ਼ ਨੂੰ ਬੜਾਵਾ ਦੇ ਰਹੇ।
ਜੀ। ਜੀ।
ਤੇ ਹੁਣ ਜਿਹੜਾ ਸਿਲੇਬਸ ਰੀਸੈਂਟਲੀ ਰਿਵਾਈਜ਼ ਹੋਇਆ, ਉਹਦੇ ਵਿੱਚ ਕਮਿਊਨਿਟੀ ਬਿਲਡਿੰਗ ਦਾ ਇੱਕ ਛੋਟਾ ਜਿਹਾ ਸਿਲੇਬਸ ਆ ਚੁੱਕਿਆ ਆਲਰੇਡੀ।
ਜੀ।
ਤੇ ਪਰ ਉਹ ਪੂਰੇ ਸਾਰੇ ਕਾਲਜਾਂ 'ਚ, ਸਾਰੀ ਯੂਨੀਵਰਸਿਟੀ 'ਚ ਕਿੰਨੀ ਦੇਰ ਤੱਕ ਇੰਪਲੀਮੈਂਟ ਹੁੰਦਾ, ਉਹ ਥੋੜਾ ਟਾਈਮ ਲੱਗੇਗਾ, ਪਰ ਆਟੋਮੈਟਿਕਲੀ ਇਸ ਚੀਜ਼ ਸਿਲੇਬਸ 'ਚ ਆ ਚੁੱਕੀ ਹੈ। ਪਰ ਮੈਨੂੰ ਲੱਗਦਾ ਕਿ ਬੱਚੇ ਐਜ਼ ਅ ਕਰਿਕੂਲਮ ਜਦੋਂ ਇਹ ਚੀਜ਼ ਹੋਏਗੀ, ਉਹਨਾਂ ਨੂੰ ਹੋਰ ਰਿਸਪੌਂਸਿਬਿਲਟੀ ਆਈ, ਕਿਉਂਕਿ ਉਹਦੇ ਨਾਲ ਜਿਹੜਾ ਬੱਚਾ ਯੂਥ ਹੈ ਸਾਡਾ, ਉਹਨੇ ਇਨੋਵੇਸ਼ਨ ਵੀ ਕਰਨੀ ਹੈ, ਰਿਸਰਚ ਵੀ ਕਰਨੀ ਹੈ।
ਜੀ।
ਉਹ ਚਾਹੁੰਦਾ ਹੈ ਕਿ ਜੋ ਪ੍ਰੋਬਲਮਸ ਚੱਲ ਰਹੀਆਂ ਕਿ ਇਹ ਆ ਅੱਜ ਤੋਂ ਅੱਜ ਤੋਂ ਪੰਜ ਦਸ ਸਾਲ ਬਾਅਦ ਕੋਈ ਵੱਡੀ ਪ੍ਰੋਬਲਮ ਨਾ ਬਣ ਜਾਏ, ਉਹਦਾ ਸੋਲੂਸ਼ਨ ਹੁਣ ਹੀ ਕੋਈ ਇਨੋਵੇਸ਼ਨ ਕਰਕੇ ਕੀਤਾ ਜਾਏ।
ਜੀ।
ਤਾਂ ਉਹ ਵੀ ਇੱਕ ਬੜਾ ਇੰਪੋਰਟੈਂਟ ਪੁਆਇੰਟ ਹੈ ਬੱਚਿਆਂ ਨੂੰ ਜ- ਅ, ਜਾਗਰੂਕ ਜਾਗਰੂਕ ਕਰਨ ਵਾਸਤੇ।
ਸੋ ਇਨੋਵੇਸ਼ਨ ਜਿਹੜੀ ਇਸ ਫੀਲਡ ਵਿੱਚ ਜੇ ਅਗਰ ਬੱਚੇ ਕਰਨਗੇ ਤਾਂ ਨੈਚੁਰਲੀ ਹੈ ਕਿ ਅਸੀਂ ਕੁਛ ਨਾ ਕੋਈ ਬਿਹਤਰ ਵੀ ਕਰ ਸਕਦੇ। ਸਰ, ਇਹਦੇ ਵਿੱਚ ਹੀ ਜਦੋਂ ਅਸੀਂ ਇਹਦਾ ਵਾਈਡਰ ਰੂਪ ਦੇਖਦੇ ਹਾਂ ਤਾਂ ਪਰਸਨਲ ਹਾਈਜੀਨ ਇੱਕ ਬੜਾ ਇੰਪੋਰਟੈਂਟ ਫੈਕਟਰ ਆ। ਅਸੀਂ ਆਪਣੇ ਆਪ ਨੂੰ ਵੀ ਸਾਫ਼ ਸੁਥਰਾ ਰੱਖਣਾ। ਕਈ ਵਾਰੀ ਬਾਹਰੋਂ ਆਉਂਦੇ ਹਾਂ ਤਾਂ ਅਸੀਂ ਹੱਥ ਸਾਫ਼ ਨਹੀਂ ਕਰਦੇ ਔਰ ਇਸ ਤਰ੍ਹਾਂ ਹੀ ਕੁਛ ਖਾਣ ਲੱਗ ਜਾਂਦੇ, ਲੇਕਿਨ ਦੇਸ਼ ਦੇ ਪ੍ਰਧਾਨ ਮੰਤਰੀ ਉਹਨਾਂ ਨੇ ਬੜਾ ਆਹਵਾਨ ਕੀਤਾ ਕਿ ਅਸੀਂ ਆਪਣਾ ਵੀ ਖਿਆਲ ਰੱਖਣਾ, ਹੱਥ ਸਾਫ਼ ਸੁਥਰੇ ਰੱਖਣੇ। ਇਹਦੇ ਨਾਲ ਅਸੀਂ ਕਿੰਨਾ ਕੁ ਨਿਰੋਗ ਰਹਿ ਸਕਦੇ ਹਾਂ, ਜਾਂ ਤੁਸੀਂ ਕੁਛ ਇਸ ਨੂੰ ਕਿੱਦਾਂ ਦੇਖਦੇ ਹੋ?
ਮੈਂ ਆਪਣੇ ਪੁਰਾਣੇ ਬਚਪਨ ਦੀ ਗੱਲ ਦੱਸਦਾ। ਜਦੋਂ ਪੁਰਾਣਾ ਜ਼ਮਾਨਾ ਸੀ ਅਤੇ ਰਸੋਈ ਦੇ ਵਿੱਚ ਚੱਪਲ ਵਗੈਰਾ ਅਤੇ ਅੰਦਰ ਲਿਜਾਣੀ ਮਨ੍ਹਾ ਸੀ, ਉਹ ਵੀ ਇੱਕ ਸਫਾਈ ਸਫਾਈ ਦਾ ਇੱਕ ਅਭਿਆਨ ਸੀ।
ਜੀ। ਜੀ।
ਬਜ਼ੁਰਗ ਹਾਲਾਂਕਿ ਇੰਨੇ ਐਜੂਕੇਟਡ ਨਹੀਂ ਸੀ, ਲੇਕਿਨ ਉਹਨਾਂ ਨੂੰ ਇਹ ਪਤਾ ਸੀ ਵੀ ਸਫਾਈ ਬਹੁਤ ਜ਼ਰੂਰੀ ਹੈ, ਦਿਨੇ ਪੋਚੇ ਲੱਗਣੇ, ਉਹ ਕਰਨਾ। ਉਹਦੇ ਬਾਅਦ ਕੀ ਹੁੰਦਾ ਹੈ ਕਿ ਜਦੋਂ ਇਸ ਗੱਲ ਨੂੰ ਅਸੀਂ ਦੇਖਿਆ, ਸੋਚਿਆ, ਅੱਜ ਕੱਲ੍ਹ ਉਹ ਚੀਜ਼ਾਂ ਇੰਨੀ ਮਾਇਨੇ ਨਹੀਂ ਰੱਖਦੀ ਸੀ ਉਸ ਵੇਲੇ, ਇੰਨਾ ਬਿਮਾਰੀ ਵਗੈਰਾ ਨਹੀਂ ਸੀ, ਲੇਕਿਨ ਅੱਜ ਕੱਲ੍ਹ ਜਿਵੇਂ ਹਾਲਾਤ ਖਰਾਬ ਹੋਏ ਹੈ, ਬਿਮਾਰੀਆਂ ਆ ਗਈਆਂ, ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਸਫਾਈ ਦਾ ਹੱਥ ਧੋ ਕੇ ਕਰਨਾ ਬੱਚੇ ਅੱਜ ਕੱਲ੍ਹ ਵੀ ਨਹੀਂ ਕਰਦੇ।
ਜੀ। ਜੀ।
ਆਉਂਦੇ ਆ ਸਕੂਲੋਂ ਆਉਂਦੇ ਆ, ਚੱਪਲ ਉੱਧਰ ਫੈਂਕੀ, ਬੂਟ ਉੱਧਰ ਫੈਂਕੇ, ਉਹ ਸਫਾਈ ਹੁੰਦਾ, ਮਾਂ ਪਿਓ ਭੱਜਦੇ ਫਿਰਦੇ ਆ।
ਜੀ।
ਇਹ ਅਵੇਅਰਨੈਸ ਘਰੋਂ ਸ਼ੁਰੂ ਹੁੰਦੀ ਹੈ, ਹੋਣੀ ਵੀ ਚਾਹੀਦੀ ਹੈ। ਔਰ ਅੱਜ ਕੱਲ੍ਹ ਐਜੂਕੇਟਿਡ ਬੱਚੇ ਹੈਗੇ, ਉਹਨਾਂ ਦੇ ਬੱਚੇ ਵੀ ਐਜੂਕੇਟਿਡ ਹੈਗੇ, ਲੇਕਿਨ ਕੀ ਹੁੰਦਾ ਕਿ ਟਾਈਮ ਨਹੀਂ ਹੈ ਕਿਸੇ ਕੋਲ, ਪੇਰੈਂਟਸ ਕੋਲ ਇੰਨਾ ਟਾਈਮ ਨਹੀਂ ਹੈ।
ਜੀ।
ਟਾਈਮ ਨਾ ਹੋਣ ਦੀ ਵਜ੍ਹਾ ਨਾਲ ਇੰਨਾ ਧਿਆਨ ਨਹੀਂ ਦਿੰਦੇ। ਲੇਕਿਨ ਇਹ ਬਹੁਤ ਜ਼ਰੂਰੀ ਹੈ ਕਿ ਬੱਚਿਆਂ ਨੂੰ ਸਵੇਰ ਤੋਂ ਲੈ ਕੇ ਸ਼ਾਮ ਤੱਕ ਸਿਖਾਉਣਾ ਚਾਹੀਦਾ, ਤੁਸੀਂ ਖਾਣਾ ਖਾਓ, ਤੁਸੀਂ ਆਓ, ਪਹਿਲੇ ਆਪਣੇ ਡਰੈਸ ਚੇਂਜ ਕਰੋ, ਹੱਥ ਧੋ, ਹੱਥ ਧੋ ਕੇ ਆਰਾਮ ਨਾਲ ਬਹਿ ਕੇ ਖਾਣਾ ਖਾਓ। ਆਲੇ ਦੁਆਲੇ ਬੱਚੇ ਕੀ ਹੈ, ਕਈ ਵਾਰੀ ਕੀ ਹੈ, ਪੈਨਸਲ ਰਬੜ ਘਿਸ ਦਿੰਦੇ ਆ, ਉੱਥੇ ਹੀ ਸੁੱਟ ਦਿੰਦੇ ਆ। ਇਹ ਬਹੁਤ ਜ਼ਰੂਰੀ ਹੈ ਇਹ ਸਿਖਾਉਣਾ ਉਹਨਾਂ ਨੂੰ।
ਜੀ।
ਜਦੋਂ ਉਹ ਘਰ 'ਚ ਸਿੱਖ ਜਾਣਗੇ, ਉਹ ਕਦੇ ਵੀ ਜਦੋਂ ਦੱਸਿਆ ਹੋਵੇਗਾ ਉਹਨਾਂ ਨੂੰ, ਕਦੇ ਵੀ ਕਲਾਸ ਦੇ ਵਿੱਚ ਜਾਂ ਕਿਤੇ ਬਾਹਰ ਕੂੜਾ ਨਹੀਂ ਸੁੱਟਣਗੇ। ਲੋਕੀ ਜਿਵੇਂ ਭਾਵੇਂ ਖਾਂਦੇ ਆ, ਕੁਰਕੁਰੇ ਵਗੈਰਾ ਖਾਂਦੇ ਆ, ਉਹ ਸੁੱਟ ਦਿੰਦੇ ਆ।
ਜੀ।
ਜਦੋਂ ਸਿਖਾਇਆ ਹੋਊਗਾ ਤਾਂ ਮੈਂ ਬਥੇਰੇ ਬੱਚਿਆਂ ਨੂੰ ਦੇਖੇ, ਕਈ ਪੇਰੈਂਟਸ ਦੇਖੇ ਆ ਜਿਨ੍ਹਾਂ ਨੇ ਸਿਖਾਇਆ, ਅਸੀਂ ਵੇਖਦੇ ਹਾਂ ਟੀਮ ਦੇ ਵਿੱਚ, ਤਾਂ ਉਹ ਬੱਚੇ ਜਿਹੜੇ ਆ ਉਹ ਆਪਣੇ ਲਿਫਾਫੇ ਵੀ ਜੇਬ 'ਚ ਪਾ ਲੈਂਦੇ ਆ। ਅਤੇ ਮੈਨੂੰ ਬੜੀ ਖੁਸ਼ੀ ਹੁੰਦੀ ਹੈ ਕਿ ਇਹੋ ਜਿਹੇ ਬੱਚੇ ਇਹਨਾਂ ਦੇ ਪੇਰੈਂਟਸ ਨੇ ਇਹਨੂੰ ਸਿਖਾਇਆ ਹੈਗਾ।
ਜੀ। ਜੀ।
ਅਤੇ ਇਹ ਮੁਹਿੰਮ ਚੱਲਣੀ ਸ਼ੁਰੂ ਹੋ ਗਈ ਹੈ, ਹੋਣੀ ਵੀ ਚਾਹੀਦੀ ਹੈ ਔਰ ਕਰਨਾ ਵੀ ਚਾਹੀਦਾ ਹੈਗਾ ਇਸ ਗੱਲ 'ਚ।
ਜੀ। ਸੋ ਇਹ ਪਾਰਟ ਆਫ ਬਿਹੇਵੀਅਰਲ ਜਿਹੜਾ ਉਹ ਹੌਲੀ ਹੌਲੀ ਜਿਹੜਾ ਜਦੋਂ ਬਣੇਗਾ ਤਾਂ ਨੈਚੁਰਲੀ ਇਹ ਸਮਾਜ ਜਿਹੜਾ ਉਹ ਨਿਰੋਗ ਹੋਏਗਾ।
ਹਾਂ, ਹਾਂਜੀ ਹਾਂਜੀ।
ਤੁਸ਼ਾਰ ਜੀ, ਅਗਰ ਤੁਸੀਂ ਜਦੋਂ ਅਸੀਂ ਵੇਸਟ ਮੈਨੇਜਮੈਂਟ ਦੀ ਗੱਲ ਕਰਦੇ ਹਾਂ, ਸਾਡਾ ਇਨਫਰਾਸਟ੍ਰਕਚਰ ਜਿਹੜਾ ਕਿੰਨਾ ਕੁ ਤੁਸੀਂ ਸੋਚਦੇ ਹੋ ਕਿ ਅਸੀਂ ਇਸ ਕਾਬਲ ਹੋ ਗਏ ਕਿ ਅਸੀਂ ਆਪਣਾ ਚੌਗਿਰਦਾ ਜਿਹੜਾ ਆਪਣਾ ਆਲਾ ਦੁਆਲਾ, ਸਾਡੀਆਂ ਕਾਰਪੋਰੇਸ਼ਨ ਜਿਹੜੀਆਂ ਉਹ ਇਸ ਵੇਸਟ ਨੂੰ ਸੰਭਾਲਣ ਵਾਸਤੇ ਅੱਜ ਕਾਰਗਰ ਹੋ ਗਈਆਂ?
ਅ, ਮੈਨੂੰ ਲੱਗਦਾ ਹੈ ਕਿ ਸਰ ਬਹੁਤ ਸਟੈਪਸ ਆਲਰੇਡੀ ਲਿੱਤੇ ਜਾ ਚੁੱਕੇ ਹੈ ਇਸ ਫੀਲਡ ਦੇ ਅੰਦਰ।
ਜੀ।
ਜਿੱਦਾਂ ਹੁਣ ਟੀਅਰ ਇੱਕ, ਟੀਅਰ ਦੋ, ਟੀਅਰ ਤਿੰਨ ਸਿਟੀਜ਼ ਦੀ ਮੈਂ ਗੱਲ ਕਰਾਂਗਾ ਤੇ ਹਰ ਡਿਫਰੈਂਟ ਡਿਫਰੈਂਟ ਸਿਟੀਜ਼ ਦਾ ਵੱਖਰਾ ਵੱਖਰਾ ਇੱਕ ਮੋਡਸ ਆਪਰੈਂਡੀ ਹੈ ਉਹਨਾਂ ਨੂੰ ਮੈਨੇਜ ਕਰਨ ਦਾ।
ਜੀ। ਜੀ। ਜੀ।
ਪਰ ਮੈਨੂੰ ਲੱਗਦਾ ਹੈ ਕਿ ਹਜੇ ਵੀ ਜਿਹੜੀ ਚਾਰ ਦੀਵਾਰੀ ਦੇ ਅੰਦਰ ਕੋਈ ਕੰਪਲੈਕਸ ਹੈ, ਉਹਦਾ ਤੇ ਤੁਸੀਂ ਵੇਸਟ ਮੈਨੇਜਮੈਂਟ ਕਰ ਰਹੇ ਹੋ, ਪਰ ਜਦੋਂ ਉਹ ਵੇਸਟ ਬਾਹਰ ਜਾ ਰਿਹਾ ਹੈ, ਮੈਨੂੰ ਲੱਗਦਾ ਕਿ ਉਹਦੇ ਵਿੱਚ ਹੰਡਰਡ ਪਰਸੈਂਟ ਐਫੀਸ਼ੀਐਂਸੀ ਕਿਤੇ ਨਾ ਕਿਤੇ ਕੁਝ ਸ਼ਹਿਰਾਂ 'ਚ ਨਹੀਂ ਹੈ।
ਜੀ। ਜੀ।
ਉਹ ਉਹ ਕਰਕੇ ਜਿੱਦਾਂ ਸਰ ਨੇ ਐਗਜ਼ਾਮਪਲ ਦਿੱਤੀ ਕਿ ਉਹ ਆਲਰੇਡੀ ਕਿਤੇ ਡੰਪ ਹੋ ਰਿਹਾ, ਪਰ ਉਹ ਡੰਪ ਹੋਣਾ ਨਹੀਂ ਚਾਹੀਦਾ ਉਸ ਜਗ੍ਹਾ ਤੇ, ਕਿ ਕਿਤੇ ਸੈਗਰੀਗੇਸ਼ਨ ਪ੍ਰੋਪਰ ਹੋਏ ਤੇ ਉਹਦੀ ਰੀਸਾਈਕਲਿੰਗ ਪ੍ਰੋਪਰ ਹੋਏ, ਤਾਂ ਕਰਕੇ ਅਸੀਂ ਉੱਥੇ, ਕਿਉਂਕਿ ਅਸੀਂ ਨੇਸ਼ਨ ਨੇਸ਼ਨ ਬਿਲਡਿੰਗ ਦੀ ਗੱਲ ਕਰ ਰਹੇ ਹਾਂ, ਅਸੀਂ ਸੋਚਦੇ ਹਾਂ ਕਿ ਫੋਰਨ 'ਚ ਕਿੰਨਾ ਸਾਫ਼ ਸੁਥਰਾ ਹੈ।
ਜੀ। ਜੀ।
ਅਸੀਂ ਬਾਹਰ ਜਾਂਦੇ ਹਾਂ ਜਾਂ ਸਾਨੂੰ ਸੁਣਨ ਨੂੰ ਮਿਲਦਾ ਹੈ ਕਿ ਉੱਥੇ ਇੰਨੀ ਸਫਾਈ ਹੈ, ਉੱਥੇ ਸਾਨੂੰ ਕੂੜਾ ਕਰਕਟ ਵੀ ਨਹੀਂ ਮਿਲੇਗਾ।
ਜਿਹੜਾ ਅ, ਅ, ਸ਼ਹਿਰਾਂ ਦਾ ਕੰਪੀਟੀਸ਼ਨ ਸਰਕਾਰ ਨੇ ਕਰਵਾਉਣਾ ਸ਼ੁਰੂ ਕੀਤਾ, ਇਹਦੇ ਨਾਲ ਕੋਈ ਇੰਪੈਕਟ ਤੁਸੀਂ ਦੇਖਦੇ ਹੋ ਤੁਸ਼ਾਰ ਜੀ?
ਬਿਲਕੁਲ, ਮੈਨੂੰ ਲੱਗਦਾ ਹੈ ਕਿ ਜਿਹੜੀ ਸਵੱਛਤਾ ਰੈਂਕਿੰਗ, ਕਲੀਨਲੀਨੈਸ ਸਿਟੀ ਦੀ ਰੈਂਕਿੰਗ ਹਰ ਸਾਲ ਆਉਂਦੀ ਹੈ, ਉਹਦੇ ਵਿੱਚ ਬਹੁਤ ਸੀ ਚੇਂਜ ਆਇਆ, ਕਿਉਂਕਿ ਹਰ ਸ਼ਹਿਰ 'ਚ ਬੜੇ ਵਧੀਆ ਲੋਕ ਕੰਮ ਕਰ ਰਹੇ ਨੇ, ਐਜੂਕੇਟਿਡ ਲੋਕ ਕੰਮ ਕਰ ਰਹੇ ਨੇ।
ਜੀ।
ਉਹ ਚਾਹੁੰਦੇ ਨੇ ਕਿ ਸਾਡਾ ਬਿਲੋਂਗਿੰਗਨੈਸ ਸ਼ਹਿਰ ਤੋਂ ਸ਼ੁਰੂ ਹੋਣੀ ਹੈ।
ਜੀ।
ਤੇ ਉਹ I think ਉਹ ਇਹੋ ਜਿਹੇ ਜਦੋਂ ਇੱਕ ਲੀਡਰਸ਼ਿਪ ਪੋਲ ਆਉਂਦੀ ਹੈ, ਉਹ ਚਾਹੁੰਦੇ ਹੈ ਕਿ ਕਾਫੀ ਲੋਕੀ ਅੱਗੇ ਆ ਕੇ ਕੰਮ ਕਰਨ ਤੇ ਆਪਣੇ ਸਾਰੇ ਦੇਸ਼ ਵਧੀਆ ਹੋਣ। ਦੇਖੋ, ਪਹਿਲੇ ਪਹਿਲੇ ਸੌ ਦੀ ਲਿਸਟ ਸੀ, ਹੁਣ ਦੋ ਸੌ ਦੀ ਕਰਤੀ ਹੈ, ਤੇ ਹੁਣ ਆਟੋਮੈਟਿਕਲੀ ਸਾਰੇ ਦੇਸ਼ ਦੇਸ਼ ਪੂਰਾ ਦੇਸ਼ 'ਚ ਇੱਕ ਫੈਸਟੀਵਲ ਦੀ ਤਰੀਕੇ ਨਾਲ ਇਹਨੂੰ ਦੇਖਿਆ ਜਾ ਰਿਹਾ ਹੈ।
ਜੀ। ਜੀ। ਸੋ ਦੇਸ਼ ਜਿਹੜਾ ਹੈ ਉਸ ਨੂੰ ਸਾਫ਼ ਸੁਥਰਾ ਬਣਾਉਣ ਵਾਸਤੇ ਨੈਚੁਰਲੀ ਇੱਕ ਕੰਪੀਟੀਸ਼ਨ ਦੀ ਸਪਿਰਿਟ ਜਿਹੜੀ ਹੈ ਉਹ ਹੋਣੀ ਬੜੀ ਇੰਪੋਰਟੈਂਟ ਹੈ। ਸਰ, ਚੂੰਕਿ ਸਮਾਂ ਬੜੀ ਤੇਜ਼ੀ ਦੇ ਨਾਲ ਜਾ ਰਿਹਾ, ਤਾਂ ਤੁਸੀਂ ਸਾਡੇ ਦਰਸ਼ਕਾਂ ਨੂੰ ਕੀ ਮੈਸੇਜ ਕੀ ਦੇਣਾ ਚਾਹੋਗੇ ਤਾਂ ਕਿ ਸਵੱਛ ਭਾਰਤ ਅਭਿਆਨ ਜਿਹੜਾ ਇੱਕ ਸੱਚੀ ਮੁੱਚੀ ਇੱਕ ਸਾਰਥਕ ਰੂਪ ਦੇ ਵਿੱਚ ਦੇਖਿਆ ਜਾ ਸਕੇ?
ਸਾਡੇ ਜਿਹੜੇ ਯੂਥ ਹੈ ਜੀ, ਉਹ ਦੇਸ਼ ਦੀ ਤਰੱਕੀ ਵਾਸਤੇ ਜੋ ਹੈ, ਯੂਥ ਜਿਹੜਾ ਕੰਮ ਕਰਦਾ ਹੈ ਉਹ ਕੋਈ ਨਹੀਂ ਕਰ ਸਕਦਾ ਉਹਦੇ ਇਲਾਵਾ, ਕਿਉਂਕਿ ਬੇਸ ਜਿਹੜਾ ਸਾਡਾ ਯੂਥ ਹੈਗਾ। ਮੈਂ ਕਿਸੇ ਸ਼ਾਇਰ ਦੀ ਇੱਕ ਮੈਨੂੰ ਇੱਕ ਸ਼ੇਰ ਯਾਦ ਆ ਗਿਆ कि मेहनत करने वालों की सफलता जो है पक्की होती है और युवाओं के हाथ में देश की तरक्की है।
ਜੀ।
तो कहने का भाव ये है कि जो यूथ कर सकते हैं, और मैं यूथ को ही थोड़ा सा कहना चाहता हूँ, हम भी जब यूथ थे तो हमने अपने स्कूलों में दूसरी जगहों पे भी हमने जो बहुत सफाइयाँ करी, उसको देखते हमारे मन में आता है भी हम भी अपना एक्सपीरियंस दूसरों को शेयर करें।
ਜੀ।
तो जो अगर ये हमारे हर फील्ड के अंदर यूथ कर भी रहे हैं और इनके सहारे ही जो आने वाला फ्यूचर हम जो इनको बोलते हैं, ਯੁਵਾ ਹਾਂ ਉਹ ਭੂਮਿਕਾ ਮੇਨ ਨਿਭਾਉਂਦਾ ਹੈ।
ਯੁਵਾ ਵਰਗ ਜਿਹੜਾ ਉਸ ਦੀ ਭੂਮਿਕਾ ਨੂੰ।
ਤੇ ਜਦੋਂ ਇਹ ਸਾਡੇ ਨਾਲ ਚੱਲਦੇ ਰਹਿਣਗੇ, ਇਹ ਕਰਦੇ ਰਹਿਣਗੇ, ਤਾਂ ਸਾਡਾ ਦੇਸ਼ ਜੋ ਆਪਣੇ ਆਪ ਹੀ ਆਟੋਮੈਟਿਕਲੀ ਹੋ ਜਾਏਗਾ।
ਜੀ।
ਔਰ ਇਹੀ
ਤੁਸ਼ਾਰ ਜੀ, ਤੁਸੀਂ ਚੰਦ ਸੈਕਿੰਡ 'ਚ ਸਾਡੇ ਦਰਸ਼ਕਾਂ ਨੂੰ।
ਮੈਂ ਮੈਂ ਕਹਿਣਾ ਚਾਹੁੰਦਾ ਕਿ ਅੱਜ ਉਹ ਸਮਾਂ ਆ ਗਿਆ ਹੈ ਕਿ ਅੱਜ ਅਸੀਂ ਸਾਰੇ ਇੱਕ ਪਲੇਜ ਲਈਏ ਕਿ ਮੈਂ ਰੋਜ਼ਮਰਰਾ ਦੀ ਜ਼ਿੰਦਗੀ 'ਚ ਕਿ ਇਹੋ ਜਿਹੀ ਪਰਸਨਲ ਚੋਇਸਿਸ ਚੂਜ਼ ਕਰਾਂ ਕਿ ਜਿਹਦੇ ਵਿੱਚ ਮੈਂ ਮਿਨੀਮਮ ਟੂ ਮਿਨੀਮਮ ਵੇਸਟ ਪੈਦਾ ਹੋਏ, ਤਾਂ ਕਿ ਅਸੀਂ ਜੇ ਉਹ ਵੇਸਟ ਪੈਦਾ ਵੀ ਹੋ ਰਿਹਾ, ਉਹਦੀ ਸੈਗਰੀਗੇਸ਼ਨ ਵੀ ਹੋਏ। ਜਦੋਂ ਅਸੀਂ ਇਹ ਪਰਸਨਲ ਰਿਸਪੌਂਸਿਬਿਲਟੀ ਲੈ ਲਾਂਗੇ, ਮੈਨੂੰ ਲੱਗਦਾ ਕਿ ਸਾਡਾ ਘਰ, ਸਾਡਾ ਸ਼ਹਿਰ, ਸਾਡਾ ਦੇਸ਼ ਆਟੋਮੈਟਿਕਲੀ ਸਾਫ਼ ਹੋਣ ਦੇ ਪਾਸੇ ਹੋ ਜਾਏਗਾ।
ਜੀ। ਸੋ ਇਸ ਪੋਜ਼ਿਟਿਵ ਨੋਟ ਦੇ ਉੱਤੇ ਕਿ ਅਸੀਂ ਨਾ ਸਿਰਫ ਆਪਣਾ ਆਪ ਸਾਫ਼ ਸੁਥਰਾ ਰੱਖਣਾ, ਆਪਣਾ ਘਰ, ਆਪਣਾ ਚੌਗਿਰਦਾ ਔਰ ਆਪਣਾ ਦੇਸ਼ ਜਿਹੜਾ ਹੈ ਉਸ ਨੂੰ ਵੀ ਸਾਫ਼ ਸੁਥਰਾ ਰੱਖਣਾ ਔਰ ਪੂਰੀ ਦੁਨੀਆ ਵਿੱਚ ਅਸੀਂ ਭਾਰਤ ਦੀ ਇਮੇਜ ਜਿਹੜੀ ਹੈ ਇੱਕ ਸਾਫ਼ ਸੁਥਰੇ ਦੇਸ਼ ਦੇ ਰੂਪ ਦੇ ਵਿੱਚ ਲੈ ਕੇ ਜਾਣੀ ਹੈ, ਤਾਂ ਹੀ ਅਸੀਂ ਇਹ ਜਿਹੜਾ ਅਭਿਆਨ ਆ ਉਹ ਸਾਰਥਕ ਹੋਏਗਾ। Doordarshan ਦੀ ਹਮੇਸ਼ਾ ਕੋਸ਼ਿਸ਼ ਹੁੰਦੀ ਕਿ ਆਪਣੇ ਦਰਸ਼ਕਾਂ ਦੇ ਨਾਲ ਇਹ ਪੋਜ਼ਿਟਿਵ ਮੁੱਦੇ ਜਿਹੜੇ ਸਾਂਝੇ ਕੀਤੇ ਜਾਣ ਤਾਂ ਕਿ ਲੋਕ ਜ਼ਿਆਦਾ ਤੋਂ ਜ਼ਿਆਦਾ ਅਵੇਅਰ ਹੋ ਸਕਣ। ਆਸ ਕਰਦੇ ਹਾਂ ਕਿ ਅੱਜ ਦੀ ਇਹ ਗੱਲਬਾਤ ਜਿਹੜੀ ਹੈ ਇਹ ਇਸ ਅਭਿਆਨ ਦੇ ਵਿੱਚ ਇੱਕ ਮਹੱਤਵਪੂਰਨ ਰੋਲ ਪਲੇ ਕਰੇਗੀ। ਸਾਡੇ ਨਾਲ ਗੱਲਬਾਤ ਕਰਨ ਲਈ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।